ਗੁਰ ਦਰਿਆ ਤੋਂ ਪਾਰ ਜਿਹੜੇ 7 ਪਿੰਡ ਪੈਂਦੇ ਆ ਸਾਡੇ ਜਿੱਦੀ ਟੋਟਲ ਪਪੂਲੇਸ਼ਨ ਕੋਈ 1400 ਦੇ ਨੇੜੇੜੇ ਹੈਗੀ ਆ ਉੱਥੇ ਸਾਡੀ ਦੋ ਆਸ਼ਾ ਵਰਕਰਾਂ ਕੰਮ ਕਰਦੀਆਂ ਨੇ ਤੇ ਜਦਕਿ ਤੁਹਾਡੇ ਹਜ਼ਾਰ ਦੇ ਪਪੂਲੇਸ਼ਨ ਦੇ ਵਿੱਚ ਇੱਕ ਆਸਾ ਵਰਕਰ ਹੁੰਦੀ ਹੈ ਤੇ ਉੱਥੇ ਸਾਡਾ ਇੱਕ ਸਬਸੈਂਟਰ ਹੈ ਜਿੱਥੇ ਸੀਐਚਓ ਏਐਨਐਮ ਤੇ ਸਾਡੀਆਂ ਆਸ਼ਾ ਵਰਕਰਾਂ ਕੰਮ ਕਰਦੀਆਂ ਨੇ ਤੇ ਜਿਹੜੀਆਂ ਉੱਥੇ 9 ਦੇ ਤਕਰੀਬਨ ਜਿਹੜੀ ਪ੍ਰੈਗਨੈਂਟ ਮਦਰਸ ਹੈਗੀਆਂ ਨੇ ਇਹਨਾਂ 'ਚ ਦੋ ਦੀ ਡਿਲੀਵਰੀ ਜਿਹੜੀ ਡਿਊ ਅਗਸਤ ਦੇ ਵਿੱਚ ਹੈ ਤੇ ਉਹਨਾਂ ਨੂੰ ਅਸੀਂ ਸਾਰਿਆਂ ਨਾਲ ਸਾਡੀ ਗੱਲ ਹੋ ਗਈ ਆ ਸਾਰੇ ਠੀਕ ਨੇ ਕੋਈ ਐਸੀ ਗੱਲ ਨਹੀਂ ਹੈਗੀ ਤੇ ਦੋ ਜਿਹੜੀ ਸਾਡੇ ਮਦਰਸ ਦੀ ਡਿਲੀਵਰੀ ਅਗਲੇ ਮਹੀਨੇ ਡਿਊ ਹੈਗੀ ਆ ਉਹਨਾਂ ਨੂੰ ਅਸੀਂ ਮੋਟੀਵੇਟ ਕੀਤਾ ਵੀ ਤੁਸੀਂ ਆਪਾਂ ਕੋਕੇ ਸਮਾਂ ਨੇੜੇ ਸ਼ਿਫਟ ਕਰਨ ਲਈ ਅਸੀਂ ਉਹਨਾਂ ਨੂੰ ਮੋਟੀਵੇਟ ਕੀਤਾ ਉਹਨਾਂ ਨੇ ਸਾਡੇ ਨਾਲ ਮਤਲਬ ਉਹ ਚੀਜ਼ ਨੂੰ ਸਮਝਦੇ ਹੋਏ ਇਸ ਚੀਜ਼ ਨੂੰ ਵੀ ਕਹਾਂ ਨੂੰ ਕੋਈ ਜ਼ਿਆਦਾ ਪ੍ਰੋਬਲਮ ਨਾ ਆ ਜਾਏ ਉਹਨਾਂ ਨੇ ਆਪਣੀ ਇੱਛਾ ਨਾਲ ਵੇ ਜਿਹੜੀ ਇੱਕ ਪਠਾਨਕੋਟ ਉਹਦੇ ਰਸਤੇ ਆ ਰਹੀ ਹੈ ਕੋਈ ਉੱਥੇ ਸ਼ਿਫਟ ਹੋਣ ਲਈ ਉਹਨੇ ਆਪ ਵੀ ਭਰੀ ਆ ਇੱਕ ਦੋ ਦਿਨਾਂ ਚੋਂ ਸ਼ਿਫਟ ਹੋ ਜਾਣਗੇ ਤੇ ਦੂਸਰੀ ਜਿਹੜੀ ਮਦਰ ਹੈਗੀ ਆ ਉਹ ਵੀ ਆਪਣੇ ਰਸਤੇ ਆਦੀ ਦੇ ਵਿੱਚ ਉਹ ਵੀ ਕਹਿੰਦੇ ਅਸੀਂ ਸ਼ਿਫਟ ਹੋ ਜਾਾਂਗੇ ਉਹਦੀ ਉਹਦੀ ਹਜੇ ਦੂਰ ਹੈਗੀ ਆ ਜਿਹੜੀ ਐਕਸਪੈਕਟਡ ਡੇਟ ਆਫ ਡਿਲੀਵਰੀ ਉਹ 24 8 ਹੈਗੀ ਆ ਤੇ ਦੂਸਰੀ ਜਿਹੜੀ ਮਦਰ ਪਠਾਨਕੋਟ ਸ਼ਿਫਟ ਹੋਣੀ ਆ ਉਹ 8 8 ਹੈਗੀ ਆ ਉਹ ਪਹਿਲਾਂ ਹੋਣੀ ਆ ਤੇ ਉਹਦੇ ਉਹਨਾਂ ਨੇ ਜਲਦੀ ਉਹ ਸ਼ਿਫਟ ਹੋ ਜਾਣਗੇ ਤੇ ਕੋਈ ਐਸੀ ਗੱਲ ਨਹੀਂ ਹੈਗੀ ਕਿ ਸਾਡੇ ਕੋਲੇ ਬਾਕੀ ਅਰੇਂਜਮੈਂਟ ਦੀ ਗੱਲ ਕਰੀਏ ਦੋ ਫਰੀਜ਼ ਹੈਗੀਆਂ ਨੇ ਉੱਥੇ ਜਿਹੜੀਆਂ ਤੇ ਵਰਕਿੰਗ ਕੰਡੀਸ਼ਨਸ ਨੇ ਜਦੋਂ ਵੀ ਕੋਈ ਇਦਾਂ ਦੀ ਕੋਈ ਪ੍ਰੋਬਲਮ ਹੁੰਦੀ ਆ ਤਾਂ ਉਹ ਮਲੋ ਦੀ ਹੈਲਪ ਸਾਰਿਆਂ ਨੂੰ ਮਿਲਦੀ ਹੈਗੀ ਆ ਆਪਰੇਸ਼ਨ ਤੇ ਇਸ ਤੋਂ ਇਲਾਵਾ ਜਿੱਥੋਂ ਹੈਲਥ ਸਰਵਿਸ ਦਾ ਸਵਾਲ ਹੈ ਉਹਦੇ ਵਿੱਚ ਸਾਡੇ ਕੋਲੇ 108 ਐਂਬੂਲੈਂਸ ਸਾਡੀ ਅਵੇਲੇਬਲ ਹੁੰਦੀ ਆ ਜਿਹੜੀ ਕਿ ਉਹ ਆਪੇ ਬਾਰਡਰ ਏਰੀਆ ਚ ਖੜਦੀ ਆ ਤੇ ਉਸ ਦੇ ਨਾਲ ਨਾਲ ਸਾਡੇ ਕੋਲੇ ਜਿਹੜੀ ਹੈ ਪਹਿਲੇ ਵੀ ਦੋ ਆਰਵੀ ਕਿੱਸ ਦੀਆਂ ਗੱਡੀਆਂ ਨੇ ਜਿਹੜੀਆਂ ਕਿ ਅਸੀਂ ਕਿਸੇ ਵੇਲੇ ਕਿਸੇ ਨੂੰ ਸ਼ਿਫਟ ਕਰਨ ਲਈ ਯੂਜ਼ ਕਰ ਸਕਦੇ ਹਾਂ ਤੇ ਉਸ ਤੋਂ ਇਲਾਵਾ ਵੀ ਸਾਡੇ ਕੋਲੇ ਅਸੀਂ ਜਿਹੜੀ ਸਰਬੱਧ ਭਲਾ ਆਰਗੇਨਾਈਜੇਸ਼ਨ ਹੈ ਉਹਨਾਂ ਨੇ ਵੀ ਦੋ ਐਮਬੂਲੈਂਸ ਸਾਡੇ ਲਈ ਸਾਡੀ ਡਿਸਪੋਜ਼ਲ ਤੇ ਰੱਖੀਆਂ ਹੋਈਆਂ ਨੇ ਜਦੋਂ ਵੀ ਕੋਈ ਜ਼ਰੂਰਤ ਪੈ ਗਈ ਤਾਂ ਉਹਦੇ ਲਈ ਉਹ ਯੂਜ਼ ਕੀਤੀਆਂ ਜਾਂਦੀਆਂ। ਉਸ ਰਾਤ ਨੂੰ ਜਦੋਂ ਐਮਬੂਲੈਂਸ ਨੇ ਸਾਡੇ ਕੋਲੇ ਇੱਥੇ ਰੰਗਲਾ ਹੈਗਾ ਦੇ ਨਾਲ ਹੀ ਸਾਡੇ ਬਹਿਰਾਮਪੁਰ ਹੈਗਾ ਉੱਥੇ ਐਮਰਜੈਂਸੀ ਸਵਾਮਾ ਉਪਲਬਧ ਨੇ ਸਾਡੇ ਡਾਕਟਰ ਅਵੇਲੇ ਬਣੇ ਆਂ ਜੇ ਕੋਈ ਜ਼ਰੂਰਤ ਪੈਂਦੀ ਆ ਤਾਂ ਅਸੀਂ ਉੱਥੇ ਇਹਨਾਂ ਨੂੰ ਹੀਲ ਕਰ ਸਕਦੇ ਆਂ ਜਿੱਦਾਂ ਕੋਈ ਮਤਲਬ ਉਹਦੇ ਫਲਡਸ ਦੇ ਦੌਰਾਨ ਜਾਦੇ ਬਿਮਾਰੀਆਂ ਫੈਲਣ ਦਾ ਖਤਰਾ ਹੁੰਦਾ ਜਾਂ ਕੋਈ ਇਸ ਤਰ੍ਹਾਂ ਦੀਆਂ ਚੀਜ਼ਾਂ ਬੱ ਮੱਛਰ ਪੱਕੀਆਂ ਦਾ ਹੁੰਦਾ ਉਸ ਦੇ ਲਈ ਸਾਡੇ ਕੋਲ ਉੱਥੇ ਪ੍ਰਬੰਧ ਹੈਗਾ ਸਾਡੇ ਕੋਲ ਮੈਡੀਕਲ ਅਫਸਰ ਹੈਗੇ ਨੇ ਸਾਡੇ ਕੋਲ ਫੀਲਡ ਸਟਾਫ ਹੈਗਾ ਏ ਐਨ ਐਮਸ ਹੈਗੇ ਨੇ ਜਿਹੜੇ ਕਿ ਪਿੰਡਾਂ 'ਚ ਜਾ ਕੇ ਜੇ ਹਾਲਾਤ ਆ ਜੇ ਬਾੜ ਵਰਗੀ ਅਗਰ ਹਾਲਾਤ ਨੂੰ ਦੇਖਾਂ ਤਾਂ ਪਿੰਡਾਂ ਦਾ ਕਿਤਾ ਪਤਾ ਸਕਦੇ ਕੋਲ ਵੀ ਬਚਾਅ ਸਾਡੇ ਕੋਲ ਐਮ뷸ੈਂਸਾਂ ਹੈਗੀਆਂ ਨੇ ਸਾਡੇ ਕੋਲ ਉੱਥੇ ਤੁਰੰਤ ਕਦੇ ਹੁੰਦੀ ਆ ਕਿ ਪਾਣੀ ਦਾ ਪੱਤਰ ਵੱਜ ਜਾਂਦਾ ਬਾ ਰਾਤ ਦੇ ਸਮੇਂ ਕਿਸੇ ਵੀ ਚਲ ਕੋਗੀ ਉਹਦੇ ਵਾਸਤੇ ਕੀ ਸਰ ਉੱਥੇ ਸਾਡਾ ਸਟਾਫ ਹੈਗਾ ਜੇ ਉੱਥੇ ਇਧਰੋਂ ਸਾਡਾ ਕਨੈਕਸ਼ਨ ਵੀ ਕੱਟ ਜਾਂਦਾ ਇੱਕ ਦੋ ਦਿਨਾਂ ਤੱਕ ਤਾਂ ਇਹਨਾਂ ਦਾ ਹੈ ਨ ਵੀ ਪ੍ਰਬੰਧ ਨਹੀਂ ਹੋਏਗਾ ਉਹਨਾਂ ਨੂੰ ਇਧਰ ਲਿਆਉਣ ਦਾ ਉਹ ਤਾਂ ਹੋਏ ਗਈ ਕਿਉਂਕਿ ਐਡਮਿਨਿਸਟ੍ਰੇਸ਼ਨ ਹੋਰ ਵੀ ਪ੍ਰਬੰਧ ਕਰੇਗੀ ਇੱਧਰ ਲਿਆਉਣ ਲਈ ਇਹਦਾ ਵੀ ਇਨ ਦਾ ਮੀਨ ਟਾਈਮ ਸਾਡੇ ਉੱਤੇ ਸਟਾਫ ਹੈਗਾ ਆਸ਼ਾ ਵਰਕਰਾਂ ਨੇ ਸਾਡੀ ਏਨਮ ਹੈ ਸਾਡੀ ਸੀਐਚਓ ਹੈ ਸਾਡੇ ਸਬਸੈਂਟਰ ਹੈ ਉੱਥੇ ਉੱਥੇ ਪੂਰਾ ਪ੍ਰਬੰਧ ਹੈ ਹਾਂਜੀ ਨਹੀਂ ਨਹੀਂ ਉਹ ਉੱਥੇ 24 ਘੰਟੇ ਉਹ ਕੋਪ ਪ੍ਰਬੰਧ ਹੈਗਾ ਉਹਦਾ ਉੱਥੇ ਉਹ ਸਾਡੇ ਕੋਲ ਦਵਾਈਆਂ ਉਪਲਬਧ ਨੇ ਸਾਡੇ ਕੋਲ ਆਰਐਸ ਦੀ ਲੋੜ ਪੈਂਦੀ ਹੈ ਜਦੋਂ ਵੀ ਕੋਈ ਇਦਾਂ ਦੀ ਕੋਈ ਬਿਲਕੁਲ ਡਿਜ਼ੀਜ਼ ਹੈਲਦੀਆਂ ਨੇ ਤੇ ਬੱਚਰਮੱਕੀਆਂ ਲਈ ਸਾਡੇ ਕੋਲ ਅ ਬਾਕੀ ਦੇ ਵੀ ਜਿਹੜੀ ਪ੍ਰਬੰਧ ਹੈਗੇ ਨੇ ਜੇ ਕੋਈ ਮਲੇਰੀਆ ਹੋ ਜਾਤਾ ਉਹਦੀਆਂ ਐਂਟੀਬਾਡੀ ਐਂਟੀਬਾਟਿਪਸ ਨੇ ਜਾਂ ਹੋਰ ਪੈਰਾਜ਼ੀਟਾ ਵਾਲੀਆਂ ਗੋਲੀਆਂ ਨੇ ਜਾਂ ਇੰਜੈਕਟੇਬਲ ਨੇ ਉਹ ਸਾਡੇ ਕੋਲ ਉੱਥੇ ਸਬ ਸੈਂਟਰ ਤੇ ਅਵੇਲੇਬਲ ਹੈ ਜੇ ਕੋਈ ਸਾਨੂੰ ਜਰੂਰਤ ਪਵੇਗੀ ਤਾਂ ਅਸੀਂ ਉੱਥੇ ਵੀ ਪ੍ਰਬੰਧ ਅਸੀਂ ਉਹਨਾਂ ਦਾ ਇਲਾਜ ਕਰ ਸਕਦੇ ਹਾਂ ਜੀ ਅੱਜ ਅਸੀਂ ਸਪੈਸ਼ਲੀ ਉਹਨਾਂ ਦੇ ਲਈ ਜਿਹੜੀ ਪ੍ਰੈਜ਼ੀਡੈਂਟ ਮਦਰਸ ਲਈ ਤੇ ਜਨਰਲ ਪੋਪੂਲੇਸ਼ਨ ਲਈ ਅਸੀਂ ਉੱਥੇ ਟੈਂਪ ਲਵਾਇਆ ਹੋਇਆ ਐਸਐਮਓ ਸਾਹਮਣੇ ਸਾਡੇ ਜਿਹੜੇ ਬਹਿਰਾਮਪੁਰ ਵਾਲੇ ਨੇ ਉਹਨਾਂ ਨੇ ਹਰ ਰੇਸ ਕੀਤਾ ਹੋਇਆ ਮੈਡੀਕਲ ਅਫਸਰ ਉੱਥੇ ਭੇਜਿਆ ਹੈਗਾ ਕਿ ਜਿਸ ਤਰ੍ਹਾਂ ਦੀ ਵੀ ਕੋਈ ਬਿਮਾਰੀਆਂ ਹੋਣਗੀਆਂ ਉਹ ਜੀ ਉਹਨਾਂ ਨੂੰ ਸਲਾਹ ਦਿੱਤੀ ਜਾਏਗੀ ਦਵਾਈਆਂ ਦਿੱਤੀਆਂ ਜਾਣਗੀਆਂ ਅਗਰ ਕੋਈ ਜ਼ਿਆਦਾ ਵੀ ਜ਼ਰੂਰਤ ਪਈ ਤਾਂ ਅਸੀਂ ਪੂਰੇ ਸਟੈਂਡ ਬਾਈ ਆਂ ਤਾਂ ਸਾਨੂੰ ਕੋਈ ਹੋਊ ਨਹੀਂ ਤੇ ਸਾਨੂੰ ਟਰਾਂਸਪੋਰਟ ਵੀ ਕਰਨਾ ਪੈਣਾ ਤਾਂ ਅਸੀਂ ਕਰ ਲਵਾਂਗੇ ਫਿਲਹਾਲ ਦੋ ਲੇਡੀਜ਼ ਸ਼ਿਫਟ ਕੀਤਾ ਜਾਇਆ ਹੈ ਹਾਂਜੀ ਫਿਲਹਾਲ ਕਿਉਂਕਿ ਉਹਨਾਂ ਦੀ ਡਿਲੀਵਰੀ ਨੇੜੇ ਹੈਗੀ ਆ ਦੂਜਿਆਂ ਨੂੰ ਤਾਂ ਅਜੇ 2 ਮਹੀਨੇ ਤੋਂ ਬਾਅਦ ਡਿਲੀਵਰੀ ਹੋਣੀ ਆ ਅਜੇ ਫਿਲਹਾਲ ਇਹਨਾਂ ਮੇਰੇ ਖਿਆਲ ਥੋੜੀ ਜਲਦਬਾਜ਼ੀ ਹੋਊਗੀ ਉਹਨਾਂ ਨੂੰ ਤਾਂ ਦਰਿਆ ਤੋਂ ਪਾਰ ਜਿਹੜੇ 7 ਪਿੰਡ ਪੈਂਦੇ ਆ ਸਾਡੇ ਜਿੱਦੀ ਟੋਟਲ ਪਪੂਲੇਸ਼ਨ ਕੋ 1400 ਦੇ ਨਿੜਕੜੇ ਹੈਗੀ ਆ ਉੱਥੇ ਸਾਡੀ ਦੋ ਆਸ਼ਾ ਵਰਕਰਾਂ ਕੰਮ ਕਰਦੀਆਂ ਨੇ ਤੇ ਜਦਕਿ ਤੁਹਾਡੇ ਹਜ਼ਾਰ ਦੇ ਪਪੂਲੇਸ਼ਨ ਦੇ ਪਿੱਛੇ ਇੱਕ ਆਸ ਦੇ ਵਰਕਰ ਹੁੰਦੀ ਹੈ ਤੇ ਉੱਥੇ ਸਾਡਾ ਇੱਕ ਸਬਸੈਂਟਰ ਹੈ ਜਿੱਥੇ ਸੀਐਚਓ ਐਨਐਮ ਤੇ ਸਾਡੀਆਂ ਆਸ਼ਾ ਵਰਕਰਾਂ ਕੰਮ ਕਰਦੀਆਂ ਨੇ ਤੇ ਜਿਹੜੀਆਂ ਉੱਥੇ 9 ਦੇ ਤਕਰੀਬਨ ਜਿਹੜੀ ਪ੍ਰੈਗਨੈਂਟ ਮਦਰਸ ਹੈਗੀਆਂ ਨੇ ਕਿਨਾਂ ਦੇ ਦੋ ਦੀ ਡਿਲੀਵਰੀ ਜਿਹੜੀ ਡਿਊ ਅਗਸਤ ਦੇ ਵਿੱਚ ਹੈ ਤੇ ਉਹਨਾਂ ਨੂੰ ਅਸੀਂ ਸਾਰਿਆਂ ਨਾਲ ਸਾਡੀ ਗੱਲ ਹੋ ਗਈ ਆ ਸਾਰੇ ਠੀਕ ਨੇ ਤੇ ਕੋਈ ਇਸ ਦੀ ਗੱਲ ਨਹੀਂ ਹੈ ਜੀ ਤੇ ਦੋ ਜਿਹੜੀ ਸਾਡੇ ਮਦਰਜ਼ ਦੀ ਡਿਲੀਵਰੀ ਅਗਲੇ ਮਹੀਨੇ ਡਿਊ ਹੈਗੀ ਆ ਉਹਨਾਂ ਨੂੰ ਅਸੀਂ ਮੋਟੀਵੇਟ ਕੀਤਾ ਵੀ ਤੁਸੀਂ ਆਪਾਂ ਕਿਉਂਕਿ ਸਮਾਂ ਨੇੜੇ ਐ ਸ਼ਿਫਟ ਕਰਨ ਲਈ ਅਸੀਂ ਉਹਨਾਂ ਨੂੰ ਮੋਟੀਵੇਟ ਕੀਤਾ ਉਹਨਾਂ ਨੇ ਸਾਡੇ ਨਾਲ ਮਤਲਬ ਉਹ ਚੀਜ਼ ਨੂੰ ਸਮਝਦੇ ਹੋਏ ਇਸ ਚੀਜ਼ ਨੂੰ ਵੀ ਕਹਿੰਦੂ ਕੋਈ ਜ਼ਿਆਦਾ ਪ੍ਰੋਬਲਮ ਨਾ ਆ ਜਾਏ ਉਹਨਾਂ ਨੇ ਆਪਣੀ ਇੱਛਾ ਨਾਲ ਵੇ ਜਿਹੜੀ ਇੱਕ ਪਠਾਨਕੋਟ ਉਹਦੇ ਰਸਤੇ ਆ ਰਹੀ ਹੈ ਕੋਈ ਉੱਥੇ ਸ਼ਿਫਟ ਹੋਣ ਲਈ ਉਹਨੇ ਆਮ ਵੀ ਕਰੀ ਆ ਇੱਕ ਦੋ ਦਿਨਾਂ ਚੋਂ ਸ਼ਿਫਟ ਹੋ ਜਾਣਗੇ ਤੇ ਦੂਸਰੀ ਜਿਹੜੀ ਮਦਰ ਹੈਗੀ ਆ ਉਹ ਵੀ ਆਪਣੇ ਰਸਤੇ ਆਦੀ ਦੇ ਵਿੱਚ ਉਹ ਵੀ ਕਹਿੰਦੇ ਅਸੀਂ ਸ਼ਿਫਟ ਹੋ ਜਾਣਗੇ ਉਹਦੀ ਉਹਦੀ ਹਜੇ ਦੂਰ ਹੈਗੀ ਐ ਜਿਹੜੀ ਐਕਸਪੈਕਟਡ ਡੇਟ ਆਫ ਡਿਲੀਵਰੀ ਉਹ 24 8 ਹੈਗੀ ਆ ਤੇ ਦੂਸਰੀ ਜਿਹੜੀ ਮਦਰ ਪਠਾਨਕੋਟ ਸ਼ਿਫਟ ਹੋਣੀ ਆ ਉਹ 8 8 ਹੈਗੀ ਆ ਉਹ ਪਹਿਲਾਂ ਹੋਣੀ ਆ ਤੇ ਉਹਦੇ ਉਹਨਾਂ ਨੇ ਜਲਦੀ ਉਹ ਸ਼ਿਫਟ ਹੋ ਜਾਣਗੇ ਤੇ ਕੋਈ ਐਸੀ ਗੱਲ ਨਹੀਂ ਹੈ ਜੀ ਤੇ ਸਾਡੇ ਕੋਲੇ ਬਾਕੀ ਅਰੇਂਜਮੈਂਟ ਦੀ ਗੱਲ ਕਰੀਏ ਦੋ ਫਰੀਜ਼ ਹੈਗੇ ਆ ਨੇ ਉੱਥੇ ਜਿਹੜੀਆਂ ਕਿ ਵਰਕਿੰਗ ਕੰਡੀਸ਼ਨਸ ਨੇ ਜਦੋਂ ਵੀ ਕੋਈ ਇਦਾਂ ਦੀ ਕੋ ਪ੍ਰੋਬਲਮ ਹੁੰਦੀ ਆ ਤਾਂ ਉਹ ਮਲੋ ਦੀ ਹੈਲਪ ਸਾਰਿਆਂ ਨੂੰ ਮਿਲਦੀ ਹੈ ਜੀ ਆਪਰੇਸ਼ਨ ਤੇ ਇਸ ਤੋਂ ਇਲਾਵਾ ਜਿੱਥੇ ਹੈਲਥ ਸਰਵਿਸ ਦਾ ਸਵਾਲ ਹੈ ਉਹਦੇ ਵਿੱਚ ਸਾਡੇ ਕੋਲੇ 108 ਐਂਬੂਲੈਂਸ ਸਾਡੀ ਅਵੇਲੇਬਲ ਹੁੰਦੀ ਆ ਜਿਹੜੀ ਕਿ ਉਹ ਆਪਣੇ ਬਾਰਡਰ ਰੇਡੀ ਚ ਖੜਦੀ ਆ ਤੇ ਉਸ ਦੇ ਨਾਲ ਨਾਲ ਸਾਡੇ ਕੋਲੇ ਜਿਹੜੀ ਹੈ ਕੱਲ ਵੀ ਦੋ ਆਰਬੀ ਕੇਸ ਦੀਆਂ ਗੱਡੀਆਂ ਨੇ ਜਿਹੜੀਆਂ ਕਿ ਅਸੀਂ ਕਿਸੇ ਵੀ ਵੇਲੇ ਕਿਸੇ ਨੂੰ ਸ਼ਿਫਟ ਕਰਨ ਲਈ ਯੂਜ਼ ਕਰ ਸਕਦੇ ਹਾਂ ਤੇ ਉਸ ਤੋਂ ਇਲਾਵਾ ਵੀ ਸਾਡੇ ਕੋਲੇ ਅਸੀਂ ਜਿਹੜੀ ਸਰਬੱਧ ਭਲਾ ਆਰਗੇਨਾਈਜੇਸ਼ਨ ਹੈ ਉਹਨਾਂ ਨੇ ਵੀ ਦੋ ਐਂਬੂਲੈਂਸ ਸਾਡੇ ਲਈ ਸਾਡੀ ਡਿਸਪੋਜ਼ਲ ਤੇ ਰੱਖੀਆਂ ਹੋਈਆਂ ਨੇ ਜਦੋਂ ਵੀ ਕੋਈ ਜ਼ਰੂਰਤ ਪੈਗੀ ਤਾਂ ਉਹ ਦੇ ਲਈ ਉਹ ਯੂਜ਼ ਕੀਤੀਆਂ ਜਾਣਗੀਆਂ ਤਾਂ ਰਾਤ ਨੂੰ ਜਦੋਂ ਐਮਬੂਲੈਂਸ ਲਾ ਕੇ ਉਹ ਸਾਡੇ ਕੀਤੀ ਐਮਰਜੈਂਸੀ ਨੇ ਸਾਡੇ ਕੋਲ ਇੱਥੇ ਰੰਗਲਾ ਹੈਗਾ ਤੇ ਨਾਲ ਹੀ ਸਾਡੇ ਬਹਿਰਾਮਪੁਰ ਹੈਗਾ ਉੱਥੇ ਐਮਰਜੈਂਸੀ ਸਵਾਮਾ ਅਪਲਬਤ ਨੇ ਸਾਡੇ ਡਾਕਟਰ ਅਵੇਲੇਬਲ ਨੇ ਅਗਰ ਕੋਈ ਜ਼ਰੂਰਤ ਪੈਂਦੀ ਹੈ ਤਾਂ ਅਸੀਂ ਉੱਥੇ ਇਹਨਾਂ ਨੂੰ ਟੀਲ ਕਰ ਸਕਦੇ ਹਾਂ ਜਿੱਦਾਂ ਕੋਈ ਬਲ ਉਹਦੇ ਫਲਡਸ ਦੇ ਦੌਰਾਨ ਜਾਦੇ ਕੁਮਾਰੀਆਂ ਫੈਲਣ ਦਾ ਖਤਰਾ ਹੁੰਦਾ ਜਾਂ ਕੋਈ ਇਸ ਤਰ੍ਹਾਂ ਦੀਆਂ ਚੀਜ਼ ਜਦ ਮੱਛਰ ਪੱਕੀਆਂ ਦਾ ਹੁੰਦਾ ਉਹਦੇ ਲਈ ਸਾਡੇ ਕੋਲ ਉੱਥੇ ਪ੍ਰਬੰਧ ਹੈਗਾ ਸਾਡੇ ਕੋਲ ਮੈਡੀਕਲ ਅਫਸਰ ਹੈਗੇ ਨੇ ਸਾਡੇ ਕੋਲ ਫੀਲਡ ਸਟਾਫ ਹੈਗਾ ਐਨਐਮਸ ਹੈਗੇ ਨੇ ਜਿਹੜੇ ਕਿ ਪਿੰਡਾਂ 'ਚ ਜਾ ਕੇ ਜੇ ਹਾਲਾਤ ਆ ਜੇ ਬਾੜ ਵਰਗੀ ਪਰ ਉਹਦੇ ਸੀ ਹਾਲਾਤ ਦਿੱਤੇ ਫਾੜੇ ਉਹਨਾਂ ਪਰ ਨਾਲੇ ਪਾਪਾ ਕਰਦੇ ਪੂਰੇ ਦੀ ਬਚਾਅ ਸਾਡੇ ਕੋਲ ਐਮ뷸ੈਂਸ ਹੈਗੀ ਆ ਨੇ ਸਾਡੇ ਕੋਲ ਉੱਥੇ 24 ਘੰਟੇ ਦੁਰੰਗ ਚੀਮ ਨਿੱਕ ਤੇ ਆਉਂਦੀ ਆ ਜਦੋਂ ਕਾਰਨ ਪਾਣੀ ਦਾ ਪੱਤਰ ਵੱਜ ਜਾਂਦਾ ਬਾ ਰਾਤ ਦੇ ਸਮੇਂ ਕਿਸੇ ਵੀ ਚੱਲ ਪਾਉਗੀ ਉਹਦੇ ਵਾਸਤੇ ਜੀ ਆ ਸਰ ਉੱਥੇ ਸਾਡਾ ਸਟਾਫ ਹੈਗਾ ਜੇ ਉੱਥੇ ਇੱਧਰੋਂ ਸਾਡਾ ਕਨੈਕਸ਼ਨ ਵੀ ਕੱਟ ਜਾਂਦਾ ਇੱਕ ਦੋ ਦਿਨਾਂ ਤੱਕ ਤਾਂ ਇਹਨਾਂ ਦਾ ਹੈ ਨ ਵੀ ਪ੍ਰਬੰਧ ਨਹੀਂ ਹੋਏਗਾ ਉਹਨਾਂ ਨੂੰ ਇੱਧਰ ਲਿਆਉਣ ਦਾ ਉਹ ਤਾਂ ਹੋਏਗਾ ਹੀ ਕਿਉਂਕਿ ਨਾ ਐਡਮਿਨਿਸਟ੍ਰੇਸ਼ਨ ਹੋਰ ਵੀ ਪ੍ਰਬੰਧ ਕਰੇਗੀ ਇੱਧਰ ਲਿਆਉਣ ਲਈ ਇਹਨਾਂ ਦਾ ਵੀ ਇੰਨਾ ਟਾਈਮ ਸਾਡਾ ਉੱਥੇ ਸਟਾਫ ਹੈਗਾ ਆਸ਼ਾ ਵਰਕਰਾਂ ਨੇ ਸਾਡੀ ਏਨਮ ਹੈ ਸਾਡੀ ਸੀਐਚਯੂ ਹੈ ਸਾਡਾ ਸਬਸੈਂਟਰ ਹੈ ਉੱਥੇ ਉੱਥੇ ਪੂਰਾ ਪ੍ਰਬੰਧ ਹੈ ਹਾਂਜੀ ਨਹੀਂ ਨਹੀਂ ਉਹ ਉੱਥੇ 24 ਘੰਟੇ ਉਹ ਕੋ ਪ੍ਰਬੰਧ ਹੈਗਾ ਉਹਦਾ ਉੱਥੇ ਉੱਦ ਸਾਡੇ ਕੋਲ ਦਵਾਈਆਂ ਉਪਲਬਧ ਨਹੀਂ ਨੇ ਸਾਡੇ ਕੋਲ ORS ਦੀ ਲੋੜ ਪੈਂਦੀ ਹੈ ਜਦੋਂ ਵੀ ਕੋਈ ਇਦਾਂ ਦੀ ਕੋਈ ਬਲਕਲਰ ਡਿਜ਼ੀਜ਼ ਫੈਲਦੀਆਂ ਨੇ ਤੇ ਬੱਚਰ ਮੱਥੀਆਂ ਦੀ ਸਾਡੇ ਕੋਲ ਬਾਕੀ ਦੇ ਵੀ ਜਿਹੜੀ ਪ੍ਰਬੰਧ ਹੈਗੇ ਨੇ ਜੇ ਕੋਈ ਮਲੇਰੀਆ ਹੋ ਜਾਏ ਤਾਂ ਉਹਦੀਆਂ ਐਂਟੀਬਾਡੀ ਐਂਟੀਬਾਇਓਟਿਕਸ ਨੇ ਜਾਂ ਹੋਰ ਪੈਰਾਜ਼ੀਟਾਪੋ ਵਾਲੀਆਂ ਗੋਲੀਆਂ ਨੇ ਜਾਂ ਇੰਜੈਕਟੇਬਲ ਨੇ ਤੁਹਾਡੇ ਕੋਲ ਉੱਥੇ ਸਬ ਸੈਂਟਰ ਤੇ ਅਵੇਲੇਬਲ ਹੈ ਜੇ ਕੋਈ ਸਾਨੂੰ ਜ਼ਰੂਰਤ ਪੈ ਗਈ ਤਾਂ ਅਸੀਂ ਉੱਥੇ ਵੀ ਪ੍ਰਬੰਧ ਅਸੀਂ ਉਹਨਾਂ ਦਾ ਇਲਾਜ ਕਰ ਸਕਦੇ ਹਾਂ ਹਾਂਜੀ ਅੱਜ ਅਸੀਂ ਸਪੈਸ਼ਲੀ ਉਹਨਾਂ ਦੇ ਲਈ ਜਿਹੜੀਆਂ ਪ੍ਰੈਗਨੈਂਟ ਮਦਰਸ ਲਈ ਤੇ ਜਨਰਲ ਪੋਪੂਲੇਸ਼ਨ ਲਈ ਅਸੀਂ ਉੱਥੇ ਟੈਂਪ ਟ ਲਵਾਇਆ ਹੋਇਆ ਐਸਐਮਓ ਸਾਹਬ ਸਾਡੇ ਜਿਹੜੇ ਬਹਿਰਾਮਪੁਰ ਵਾਲੇ ਨੇ ਉਹਨਾਂ ਨੇ ਹੋ ਰੇਸ ਕੀਤਾ ਹੋਇਆ ਮੈਡੀਕਲ ਅਫਸਰ ਉੱਥੇ ਭੇਜਿਆ ਆਏਗਾ ਕਿ ਜਿਸ ਤਰ੍ਹਾਂ ਦੀ ਵੀ ਕੋਈ ਬਿਮਾਰੀਆਂ ਹੋਣਗੀਆਂ ਉਹ ਜੀ ਉਹਨਾਂ ਨੂੰ ਚਲਾ ਦਿੱਤੀ ਜਾਏਗੀ ਦਵਾਈਆਂ ਦਿੱਤੀਆਂ ਜਾਣਗੀਆਂ ਅਗਰ ਕੋਈ ਜ਼ਿਆਦਾ ਵੀ ਜ਼ਰੂਰਤ ਹੋਈ ਨਾ ਅਸੀਂ ਪੂਰੇ ਸਟੈਂਡ ਬਾਈ ਆਂ ਤੇ ਸਾਨੂੰ ਕੋਈ ਉਹ ਨਹੀਂ ਸਾਨੂੰ ਟਰਾਂਸਪੋਰਟ ਵੀ ਕਰਨਾ ਪਿਆ ਤਾਂ ਅਸੀਂ ਕਰ ਲਵਾਂ ਫਿਲਹਾਲ ਦੋ ਲੇਡੀਜ਼ ਸ਼ਿਫਟ ਕੀਤਾ ਜਾ ਰਿਹਾ ਹੈ ਹਾਂਜੀ ਫਿਲਹਾਲ ਕਿਉਂਕਿ ਉਹਨਾਂ ਦੀ ਡਿਲੀਵਰੀ ਨੇੜੇ ਹੈਗੀ ਆ ਦੂਜਿਆਂ ਨੂੰ ਤਾਂ ਅਜੇ 2 ਮਹੀਨੇ ਤੋਂ ਬਾਅਦ ਡਿਲੀਵਰੀ ਹੋਣੀ ਆ ਅਜੇ ਫਿਲਹਾਲ ਇਹਨਾਂ ਮੇਰੇ ਖਿਆਲ ਥੋੜੀ ਜਲਦਬਾਜ਼ੀ ਹੋਊਗੀ ਉਹਨਾਂ ਨੂੰ ਸ਼ਿਫਟ ਕਰਨਾ